ਦੋ ਹਜ਼ਾਰ ਵੀਹ ਮਾਡਲ, ਪੰਜਾਬ ਨੰਬਰ ਨੇ ਸਾਰੇ?
ਪੰਜਾਬ ਨੰਬਰ ਦਾ ਹੈਗਾ, ਪੀ ਬੀ ਉੱਨੀ ਬਰਨਾਲਾ ਹੀ ਨੰਬਰ ਆ।
ਓਕੇ, ਚੱਲਿਆ ਕਿੰਨਾ ਹੋਇਆ ਇਹ?
ਇਹਦੇ ਅੱਗੇ ਵਾਲੇ ਟਾਇਰ ਨਵੇਂ ਨੇਗੇ।
ਹਾਂ।
ਚੱਲਿਆ ਹੋਊਗਾ ਚੌਦਾਂ ਪੰਦਰਾਂ ਸੌ ਘੰਟਾ।
ਚੌਦਾਂ।
ਐ ਮਾਰਦੇ ਰੰਗ, ਐ ਤੇ ਕਿਤੇ ਵੀ ਰੰਗ ਨਹੀਂ ਹੈਗਾ ਟਰੈਕਟਰ ਦੇ, ਰੀਜਨਲ ਆ ਜੇ ਪੈਰਦਾਨ ਤੇ ਕਿਤੇ ਰੰਗ ਕਹਦੇ ਕੋਈ ਆਪਾਂ ਟਰੈਕਟਰ ਖਰਚਾ ਪਰਚਾ ਦੇ ਕੇ ਮੋੜਾਂਗੇ।
ਹਾਂ ਹਾਂ। ਮਾਡਲ ਕਿੰਨਾ ਦੱਸਿਆ ਤੀ?
ਦੋ ਹਜ਼ਾਰ ਵੀਹ ਲਿਆ।
ਇੱਕ ਸੌ ਬੱਤੀ ਪੈਂਤੀ ਘੰਟੇ।
ਹਾਂ।
ਟਰੈਕਟਰ ਬੋਲਾ ਨਵਾਂ, ਨੌ ਸੌ ਉਣਹੱਤਰ ਹੈ।
ਹੂੰ
ਆ ਜਾ ਤਰ ਮੈਂ ਜਮਾ ਸੀਲ ਹਰ ਇੱਕ ਕੋਮੀ ਪਈ ਆ।
ਤੇ ਕਿਸੇ ਨੇ ਯਕੀਨ ਨਹੀਂ ਕਰਨਾ, ਮੈਂ ਤਾਂਹੀਓ ਦੱਸਦਾ ਨਹੀਂ ਸੀ ਵੀ ਇੰਨਾ ਚੱਲਿਆ।
ਹੂੰ।
ਇਹ ਤਿੰਨ ਸੌ ਘੰਟਾ ਚੱਲਿਆ। ਇਹ ਟਰੈਕਟਰ ਆਪਾਂ ਸਿੱਧੇ ਬਿੱਲ ਕਟਾਵਾਂਗੇ ਅਗਲੇ ਦੇ ਨਾਂ ਦੇ ਏਜੰਸੀ 'ਚ।
ਫਸਟ ਓਨਰ ਬਣਾਵਾਂਗੇ ਅਗਲੇ ਨੂੰ।
ਫਸਟ ਓਨਰ, ਸਿੱਧੇ ਬਿੱਲ ਅਗਲੇ ਦੇ ਨਾਂ ਦੇ। ਜਿਹੜਾ ਵੀ ਇਹਨੂੰ ਲਊਗਾ ਉਹ ਪਹਿਲਾ ਮਾਲਕ ਹੀ ਬਣੂ।
ਠੀਕ ਆ। ਧਰਮੇ ਇਹ ਆਹੀ ਰੀਝ ਹੁੰਦੀ ਆ, ਅਗਲਾ ਕਹਿੰਦਾ ਯਾਰ ਕਨੋਪੀ ਲਵਾਵਾਂਗੇ, ਡੈਕ ਲਵਾਵਾਂਗੇ, ਕੱਲਾ ਇਹਦੇ ਘੋੜਾ ਬੰਪਰ ਲਵਾਉਣ ਵਾਲਾ, ਬਸ ਆਹ ਕਮੀ ਆ, ਹੋਰ ਇਹ ਚ ਕੋਈ ਕਮੀ ਨਹੀਂ।
ਹਾਂ ਹਾਂ, ਕੋਈ ਕਮੀ ਨਹੀਂ ਕਿਸੇ ਪਾਸੋਂ। ਬਾਹ ਕੇ ਲੈ ਯਾਰ ਆਪਣੇ ਜਿੰਨੇ ਟਰੈਕਟਰ ਨੇ ਭੱਟੀ, ਅਗਲਾ ਆਪਣੇ ਨਾਲ ਸੌਦਾ ਕਰਕੇ ਬਾਹਲੇ।
ਇਹ ਹਾਂ ਹਾਂਜੀ। ਚੱਲਿਆ ਕਿੰਨਾ ਕੁ ਹੋਇਆ ਜਦ ਇਹ?
ਇਹ ਚੱਲਿਆ ਹੋਇਆ ਹੈਗਾ ਚਾਰ ਸੌ ਘੰਟਾ।
ਚਾਰ ਸੌ ਘੰਟਾ। ਓਕੇ, ਨੰਬਰ ਪੰਜਾਬ ਹੈ ਇਹਦਾ?
ਪੰਜਾਬ ਪੰਜਾਬ ਪੰਜਾਬ। ਇਹ ਦੋ ਹਜ਼ਾਰ ਵੀਹ ਮਾਡਲ ਆ।
ਹੂੰ।
ਇਹ ਫੋਰ ਵੀਲ ਆ।
ਫੋਰ ਵੀਲ ਡਰਾਈਵ। ਓਕੇ,
ਇਹ ਆਲੂਆਂ ਦੇ ਕੰਮ ਨੂੰ ਬਹੁਤ ਜ਼ਿਆਦਾ ਚੰਗਾ ਗਾ।
ਠੀਕ ਹੈ।
ਇਹਦੀ ਬਹੁਤ ਡਿਮਾਂਡ ਆ ਗਈ।
ਚੌਦਾਂ ਦੇ ਟਾਇਰਾਂ ਜਾਣਾ ਇਹ?
ਇਹ ਚੌਦਾਂ ਦੇ ਟਾਇਰਾਂ 'ਚ ਹੁੰਦਾ ਗਾ।
ਓਕੇ, ਤੇ ਇਹਦਾ ਨੰਬਰ ਕਿੱਥੋਂ ਦਾ?
ਇਹ ਵੀਹ ਮਾਡਲ ਆ ਪੱਟੀ, ਇਹਦੇ ਨਾਲ ਦੇ ਟਾਇਰ ਨੇ ਇੰਨੇ।
ਹਾਂ,
ਦੋ ਹਜ਼ਾਰ ਨੌ ਮਾਡਲ, ਸੈਂਟਰ ਗੇਅਰ।
ਨੌ ਮਾਡਲ, ਸੈਂਟਰ ਗੇਅਰ।
ਹਾਂ, ਕੰਡੀਸ਼ਨ ਤੇਰੇ ਸਾਹਮਣੇ ਆ, ਤੂੰ ਦੇਖ ਲਾ ਹੁਣ।
ਓਕੇ। ਹੂੰ।
ਤੂੰ ਵੀ ਰੋਜ਼ ਹੀ ਫਿਰਦਾ, ਤੈਨੂੰ ਪਰਖ ਤਾਂ ਆਈ ਜਾਂਦੀ ਹੈ ਚੀਜ਼ ਦੀ।
ਨਹੀਂ, ਪਰਖ ਤਾਂ ਆ ਜਾਂਦੀ ਹੈ, ਇਹ ਤਾਂ ਗੱਲ ਹੈਗੀ ਆ। ਮਿੱਤਰੋ, ਆ ਜਿੰਨੇ ਵੀ ਟਰੈਕਟਰ ਤੁਸੀਂ ਵੇਖ ਰਹੇ ਹੋ ਨਾ, ਇਹ ਕਿਸੇ ਮੰਡੀ ਦੇ ਵਿੱਚ ਨਹੀਂ ਖੜੇ। ਇਹ ਮਿੱਤਰੋ ਸਾਰੇ ਟਰੈਕਟਰ ਜ਼ਿਮੀਂਦਾਰ ਟਰੈਕਟਰ ਸੇਲ ਪਰਚੇਜ ਵਾਲਿਆਂ ਦੇ ਸ਼ੋਰੂਮ ਤੇ ਖੜੇ ਆ ਬਾਈ ਜਾਦੇ ਹੋਰਿਆਂ ਕੋਲੇ। ਕੋਈ ਵੀ ਟਰੈਕਟਰ ਲੈਣਾ ਹੁੰਦਾ ਮਿੱਤਰੋ, ਸੰਘੇੜਿਆਂ ਦੇ ਵਿੱਚ ਆ ਜਾ ਕਰੋ। ਸੰਘੇੜੇ ਖੜੇ ਆ। ਸੰਘੇੜਾ ਬਰਨਾਲੇ ਜ਼ਿਲ੍ਹੇ ਦੇ ਬਿਲਕੁਲ ਬੁੱਕਲ ਦੇ ਵਿੱਚ ਚੜ੍ਹਦੇ ਵਾਲੇ ਪਾਸੇ ਨਾ ਦੋ ਕਿਲੋਮੀਟਰ ਦੀ ਦੂਰੀ ਤੇ ਪੈ ਜਾਂਦਾ। ਅੱਜ ਕਿਹੜੇ ਕਿਹੜੇ ਟਰੈਕਟਰ ਨੇ, ਕਿੰਨੇ ਕੁ ਟਰੈਕਟਰ ਨੇ, ਡਿਸਕਾਊਂਟ ਬਾਈ ਕੀ ਦੇ ਰਿਹਾ ਹਨਾ, ਕਿੱਥੋਂ ਦੇ ਨੰਬਰ ਹੋਣਗੇ, ਸਾਰੀ ਜਾਣਕਾਰੀ ਸਾਂਝੀ ਕਰਾਂਗੇ। ਕੀ ਹਾਲ ਨੇ ਜਾਦੇ?
ਹੋਰ ਬਾਈ ਵਧੀਆ ਵਧੀਆ ਪੱਟੀ, ਤੂੰ ਦੱਸ।
ਟਰੈਕਟਰ ਅੱਜ ਕਿੰਨੇ ਦਿਖਾਵਾਂਗੇ ਪਹਿਲਾਂ ਤਾਂ ਇਹ ਦੱਸੋ।
ਹੋਣਗੇ ਯਾਰ ਵੀਹ ਤੋਂ ਪਲੱਸ ਪੱਚੀ ਟਰੈਕਟਰ ਹੋਣਗੇ, ਵੀਹ ਪੱਚੀ ਟਰੈਕਟਰ ਆਰਾਮ ਨਾਲ।
ਵੀਹ ਪੱਚੀ ਤਾਂ ਮੈਂ ਕਹਿੰਦਾ ਸੜਕ ਤੇ ਖੜੇ ਹੋਣਗੇ ਯਾਰ ਇਕੱਲੇ ਹੈ,
ਸੜਕ ਤੇ ਇੱਕ ਤੇਰੇ ਸ਼ਾ ਅੱਠ ਦਸ ਕ ਖੜੇ ਆ ਉਰੇ ਤਾਂ।
ਅੱਠ ਦਸ ਖੜੇ ਹੈ।
ਹੂੰ
ਚਲੋ ਆਪਾਂ ਸ਼ੁਰੂਆਤ ਕਿਹੜੇ ਤੋਂ ਕਰੀਏ ਫਿਰ ਐਂ ਦੱਸੋ।
ਆ ਕਰ ਲੈਨੇ ਬਾਈ ਤੋਂ।
ਇਹ ਆਪਾਂ ਬਾਅਦ ਚ ਆਵਾਂਗੇ ਬਾਹਰਲੇ ਟਰੈਕਟਰ, ਪਹਿਲਾਂ ਇੱਥੋਂ ਇੱਥੋਂ ਲੱਗਦੇ ਆ। ਇਹ ਟਰੈਕਟਰ ਕਿੰਨਾ ਮਾਡਲ ਹੈ? ਚੁਰੰਜਾ ਜ਼ੀਰੋ ਪੰਜ,
ਇਹ ਪੱਟੀ ਦੋ ਹਜ਼ਾਰ ਵੀਹ ਮਾਡਲ ਟਰੈਕਟਰ ਹੈਗਾ,
ਦੋ ਹਜ਼ਾਰ ਵੀਹ ਮਾਡਲ, ਪੰਜਾਬ ਨੰਬਰ ਨੇ ਸਾਰੇ?
ਪੰਜਾਬ ਨੰਬਰ ਦਾ ਹੈਗਾ, ਪੀ ਬੀ ਉੱਨੀ ਬਰਨਾਲਾ ਹੀ ਨੰਬਰ ਹੈਗਾ।
ਓਕੇ, ਚੱਲਿਆ ਕਿੰਨਾ ਹੋਇਆ ਇਹ?
ਇਹਦੇ ਅੱਗੇ ਵਾਲੇ ਟਾਇਰ ਅੱਗੇ ਵਾਲੇ ਬਦਲੇ ਨੇ, ਮਗਰਲੇ ਨਾਲ ਦੇ ਆ।
ਅੱਛਾ, ਮਗਰਲੇ ਟਾਇਰ ਨਾਲ ਦੇ ਨੇ।
ਹਾਂ, ਇਹ ਚੱਲਿਆ ਹੋਊਗਾ ਚੌਦਾਂ ਪੰਦਰਾਂ ਸੌ ਘੰਟਾ। ਐ ਤੇ ਮਾਰਦੇ ਰੰਗ, ਐ ਤੇ ਕਿਤੇ ਵੀ ਰੰਗ ਨਹੀਂ ਹੈਗਾ ਟਰੈਕਟਰ ਦੇ, ਰੀਜਨਲ ਆ ਜੇ ਪੈਰਦਾਨ ਤੇ ਕਿਤੇ ਰੰਗ ਕਹਦੇ ਕੋਈ ਆਪਾਂ ਟਰੈਕਟਰ ਖਰਚਾ ਪਰਚਾ ਦੇ ਕੇ ਮੋੜਾਂਗੇ।
ਚੌਦਾਂ। ਹਾਂ ਹਾਂ। ਮਾਡਲ ਕਿੰਨਾ ਦੱਸਿਆ ਤੀ?
ਦੋ ਹਜ਼ਾਰ ਵੀਹ।
ਕੀ ਡਿਮਾਂਡ ਹੈ ਟਰੈਕਟਰ ਦੀ?
ਇਹਦੇ ਪਲੇਟਾਂ ਪਲੂਟਾਂ ਲੱਗੀਆਂ ਨੇਗੀਆਂ।
ਅੱਛਾ,
ਡਿਮਾਂਡ ਦਾ ਕੋਈ ਨਾ ਫੋਨ ਤੇ ਹੀ ਕਰ ਲਾਂਗੇ ਭੱਟੀ ਆਪਾਂ।
ਫੋਨ ਤੇ ਕਰੇਗਾ ਫਿਰ ਰੇਟ ਅੱਜ ਤੂੰ ਸਾਰਿਆਂ ਦੀ ਫੋਨ ਤੇ ਦੱਸ ਦੀ।
ਹਾਂ, ਸਾਰਾ ਫਿਰ ਥੋੜੀ ਲੰਬੀ ਹੋ ਜਾਂਦੀ ਵੀਡੀਓ ਨਾਲ ਤਾਂ।
ਲੈ ਮਿੱਤਰੋ, ਹਾਂ, ਕੱਲਾ ਮਾਡਲ ਦੱਸ ਦਾਂਗੇ ਤੇ ਐਂ ਦੱਸ ਦਾਂਗੇ ਵੀ ਕਿੰਨੇ ਘੰਟੇ ਚੱਲਿਆ ਹੋਇਆ।
ਹਾਂਜੀ ਹਾਂ, ਇਹ ਇੱਕੀ ਦੇ ਨੌਵੇਂ ਮਹੀਨੇ ਦਾ ਸੱਚ ਇਹਦੀ, ਇੱਕੀ ਦੇ ਨੌਵੇਂ ਮਹੀਨੇ ਦਾ ਹੈਗਾ ਇਹ।
ਤੇ ਆ ਆ ਟਰੈਕਟਰ? ਅੱਛਾ। ਹੂੰ।
ਪੰਜਾਬ ਨੰਬਰ?
ਹਾਂ ਹਾਂ, ਪੰਜਾਬ ਨੰਬਰ।
ਕੰਡੀਸ਼ਨ ਦਾ ਓਰੀਜਨਲ ਹੈ?
ਓਰੀਜਨਲ ਵਾਲਾ ਸਾਰਾ ਤੇਰੇ ਸਾਹਮਣੇ ਖੜਾ ਟਰੈਕਟਰ।
ਕਿੰਨਾ ਚੱਲਿਆ ਹੋਇਆ? ਕਿੰਨਾ ਚੱਲਿਆ ਹੋਇਆ?
ਹੁਣ ਜੇ ਮੈਂ ਚੱਲਿਆ ਦੱਸਤਾ, ਕਿਸੇ ਨੇ ਯਕੀਨ ਨਹੀਂ ਕਰਨਾ ਮੇਰੇ ਤੇ।
ਕਿੰਨਾ?
ਤੂੰ ਆਪ ਹੀ ਚੜ੍ਹ ਕੇ ਦੇਖ ਲੈ, ਇੱਕ ਸੌ ਬੱਤੀ ਖਾਨੀ ਪੈਂਤੀ ਘੰਟੇ ਚੱਲਿਆ।
ਇੱਕ ਸੌ ਬੱਤੀ ਪੈਂਤੀ ਘੰਟੇ।
ਹਾਂ।
ਟਰੈਕਟਰ ਬੋਲਾ ਨਵਾਂ, ਨੌਂ ਸੌ ਉਣਹੱਤਰ ਹੈ।
ਹੂੰ।
ਆ ਜਾ ਤਰ ਮੈਂ ਜਮਾ ਸੀਲ ਹਰ ਇੱਕ ਉਮੀ ਪਈ ਆ।
ਤੇ ਉਹ ਕਿਸੇ ਨੇ ਯਕੀਨ ਨਹੀਂ ਕਰਨਾ, ਮੈਂ ਤਾਈਓ ਦੱਸਦਾ ਨਹੀਂ ਸੀ ਵੀ ਇੰਨਾ ਚੱਲਿਆ।
ਹੂੰ। ਜਿਹੜਾ ਆ ਖੜਾ ਹੈ, ਕਿੰਨਾ ਕੁ ਚੱਲਿਆ ਹੋਇਆ?
ਇਹ ਦੋ ਹਜ਼ਾਰ ਚੌਵੀ ਮਾਡਲ ਆ, ਸੀ ਆਰ ਡੀ, ਇਹ ਚੇਂਜਰ ਗੇਅਰ ਆ ਗਿਆ। ਇਹਦੀ ਗਾਰੰਟੀ ਵਾਰੰਟੀ ਜਿਹੜੀ ਚੀਜ਼ ਹੈਗੀ ਆਪਾਂ ਨਾਲ ਦਵਾਂਗੇ, ਦਵਾ ਦਾਂਗੇ ਗਾਰੰਟੀ ਵਾਰੰਟੀ, ਬਿੱਲ ਕੱਟੇ ਪਿਆ ਉਹ ਏਜੰਸੀ ਚੋਂ ਆਪਾਂ ਗਾਰੰਟੀ ਵਾਰੰਟੀ ਅਗਲੇ ਨੂੰ ਦਵਾ ਦਾਂਗੇ ਜੀ।
ਅੱਛਾ, ਠੀਕ ਹੈ। ਬਿੱਲ ਬੁੱਲ ਕੱਟ ਗਏ? ਅੱਛਾ, ਦਵਾਵਾਂਗੇ, ਜਿਸ ਦਾ ਮਰਜ਼ੀ ਬੰਦਾ ਲੈ ਜੇ, ਉੱਥੋਂ ਨਾਲ ਹੀ ਸੰਪਰਕ ਕਰਾ ਦਾਂਗੇ।
ਹੂੰ, ਜਿੱਥੇ ਦਾ ਮਰਜ਼ੀ ਲੈ ਜੇ, ਹਾਂ ਕਰਵਾ ਦਾਂਗੇ।
ਓਕੇ, ਮਾਡਲ ਚੌਵੀ,
ਮਾਡਲ ਚੌਵੀ, ਇਹ ਤਕਰੀਬਨ ਦੋ ਢਾਈ ਸੌ ਘੰਟਾ, ਇੱਕ ਸੌ ਘੰਟਾ ਚੱਲਿਆ ਹੋਇਆ ਟਰੈਕਟਰ।
ਢਾਈ ਸੌ ਘੰਟਾ, ਜਮੀ ਨਵਾਂ ਪਿਆ।
ਹਾਂ, ਤੇਰੇ ਸਾਹਮਣੇ ਹੀ ਹੈ, ਜਮਾ ਨਵਾਂ ਟਰੈਕਟਰ ਹੈ ਤਾਂ।
ਹੂੰ। ਤੇ ਜਿਹੜਾ ਆ ਖੜਾ ਕਬੋਟਾ ਪਚਵੰਜਾ ਜ਼ੀਰੋ ਦੋ?
ਇਹ ਦੋ ਹਜ਼ਾਰ ਬਾਈ ਮਾਡਲ ਆ।
ਅੱਛਾ।
ਇਹਦੇ ਟਾਇਰਾਂ ਤੇ ਦੇਖ ਮਾਰਕਾ।
ਹੂੰ, ਉਹ ਵੀ ਖੜਾ ਵਾਲੇ ਐਮ ਆਰ ਐਫ ਹੈ।
ਇਹ ਤਿੰਨ ਸੌ ਘੰਟਾ ਚੱਲਿਆ। ਇਹ ਟਰੈਕਟਰ ਆਪਾਂ ਸਿੱਧੇ ਬਿੱਲ ਕਟਾਵਾਂਗੇ ਅਗਲੇ ਦੇ ਨਾਂ ਦੇ ਏਜੰਸੀ ਤੋਂ।
ਫਸਟ ਓਨਰ ਬਣਾਵਾਂਗੇ ਅਗਲੇ ਨੂੰ।
ਫਸਟ ਓਨਰ, ਸਿੱਧੇ ਬਿੱਲ ਅਗਲੇ ਦੇ ਨਾਂ ਦੇ। ਜਿਹੜਾ ਵੀ ਇਹਨੂੰ ਲਊਗਾ ਉਹ ਪਹਿਲਾ ਮਾਲਕ ਹੀ ਬਣੂ।
ਠੀਕ ਆ। ਉਹਦਾ ਇਹ ਕਿੰਨਾ ਮਾਡਲ ਕਿੰਨਾ?
ਮਾਡਲ ਇਹ ਬਾਈ ਆ।
ਬਾਈ ਮਾਡਲ ਹੈ।
ਹਾਂ, ਬਿੱਲ ਇਹਦੇ ਹਾਲੇ ਤੱਕ ਕੱਟਣਗੇ, ਸਿੱਧੇ ਆਪਾਂ ਬਿੱਲ ਕਟਵਾਵਾਂਗੇ।
ਮੇਰਾ ਭੱਜ ਕੱਟ ਦਾਂਗੇ। ਠੀਕ ਹੈ।
ਫਸਟ ਪਾਰਟੀ ਅਗਲਾ ਬਣੂਗਾ।
ਹੂੰ।
ਕਾਪੀ ਕਾਗਜ਼ਾਂ ਦੀ ਆਪਣੀ ਐਂਡ ਤੱਕ ਬਣਾਉਣ ਤੱਕ ਦੀ ਗਾਰੰਟੀ ਆ।
ਓਕੇ।
ਬੰਪਰ ਟਰੈਕਟਰ ਨੂੰ ਧੱਕੇ ਵਾਲਾ ਫੁੱਲ ਹੈਵੀ ਲੱਗਿਆ ਹੋਇਆ, ਫਾਈਬਰ ਹੁੱਡ ਲੱਗੀ ਆ।
ਹੂੰ। ਤੇ ਚੱਲਿਆ ਕਿੰਨਾ ਕੁ ਹੋਇਆ ਇਹ?
ਇਹ ਤਿੰਨ ਸੌ ਘੰਟਾ ਚੱਲਿਆ ਹੋਇਆ ਬੱਟੀ।
ਲੈ ਮਿੱਤਰੋ, ਤਿੰਨ ਸੌ ਘੰਟਾ ਚੱਲਿਆ ਹੋਇਆ। ਮੈਨੂੰ ਇੱਕ ਗੱਲ ਦੱਸ, ਨਵਾਂ ਕਿੰਨੇ ਦਾ ਅੱਜ ਕੱਲ੍ਹ ਇਹ?
ਨਵਾਂ ਤਾਂ ਇਹ ਹੋਊਗਾ ਨੌ ਸਾਢੇ ਨੌ ਦਸ ਦੇ ਕਰੀਬ ਹੋਊ, ਦਸ ਦੇ।
ਆਪਾਂ ਕਿੰਨਾ ਫਾਇਦਾ ਕਰਾਂਗੇ ਅਗਲੇ ਦਾ?
ਇਹ ਆਪਾਂ ਸਾਢੇ ਸੱਤ ਲੱਖ ਦਾ ਦੇ ਦਾਂਗੇ,
ਦੋ ਲੱਖ ਫਾਇਦਾ ਕਰ ਦਾਂਗੇ।
ਵੱਧ ਹੀ ਕਰ ਦਾਂਗੇ। ਆਪਾਂ ਨੂੰ ਤਾਂ ਹਾਲੇ ਪ੍ਰੋਪਰ ਰੇਟ ਨਹੀਂ ਪਤਾ, ਇਹ ਬਹੁਤ ਮਹਿੰਗਾ ਨਵਾਂ ਤਾਂ ਬਈ।
ਅੱਛਾ, ਠੀਕ ਹੈ।
ਇਹ ਐ ਨਹੀਂ ਪਤਾ ਦੱਸਦੇ ਹੀ ਹੋਵੇ,
ਯਾਨੀ ਕਿ ਢਾਈ ਲੱਖ ਰੁਪਏ ਫਾਇਦਾ ਹੋ ਜਿਹੜਾ ਲੈ ਜਾਊਗਾ ਲੈ ਆ।
ਢਾਈ ਤੋਂ ਵੱਧ ਹੀ ਹੋਊਗਾ, ਚਾਹੇ ਏਜੰਸੀ 'ਚ ਪਤਾ ਕਰਕੇ ਆ ਜੇ।
ਚੱਕੋ ਮਿੱਤਰੋ, ਢਾਈ ਤੋਂ ਵੀ ਵੱਧ ਫਾਇਦਾ ਹੋ ਜੂ। ਤੇ ਜਿਹੜਾ ਆਹ ਖੜਾ ਵੀ ਆਹ?
ਹਾਂ, ਵੱਧ ਹੋ ਜਾਊਗਾ। ਇਹ ਦੋ ਹਜ਼ਾਰ ਤੇਈ ਮਾਡਲ ਆ, ਇਹ ਵੀ ਬਿਨਾਂ ਸੀ ਆਰ ਡੀ ਆ।
ਅੱਛਾ, ਤੇਈ ਮਾਡਲ।
ਮਾਈਕੋ ਪੰਪ ਆ, ਉਹ ਹੁਣ ਆਉਂਦੇ ਤਾਂ ਹੈਗੇ ਆ ਪੰਜਾਹ ਪਾਵਰ ਘੱਟ ਵਾਲੇ ਆਉਂਦੇ ਆ।
ਹਾਂ, ਕਿੰਨਾ ਕੁ ਚੱਲਿਆ ਹੋਇਆ ਇਹ?
ਇਹ ਚੱਲਿਆ ਹੋਊਗਾ ਨੌ ਸੌ ਹਜ਼ਾਰ ਘੰਟਾ, ਅੱਠ ਨੌ ਸੌ ਘੰਟਾ ਚੱਲਿਆ।
ਅੱਛਾ ਜੀ। ਜਿਹੜਾ ਆਹ ਖੜਾ ਅੱਠ ਸੌ ਪਚਵੰਜਾ ਥ੍ਰੀ ਸਪੀਡ,
ਇਹ ਤਾਂ ਪੱਟੀ ਦੋ ਹਜ਼ਾਰ ਤੇਈ ਮਾਡਲ ਆ,
ਤੇਈ ਮਾਡਲ, ਕੰਡੀਸ਼ਨ ਦਾ ਓਰੀਜਨਲ ਇਹ?
ਰੀਜਨ ਵਾਲਾ। ਇਹ ਪੰਜਵੇਂ ਮਹੀਨੇ ਦਾ ਤੇਈ ਦੇ,
ਅੱਛਾ, ਡੈਕ ਡੁੱਕ ਸਾਰਾ ਆਈ ਦੇਵਾਂਗੇ ਆਪਾਂ।
ਇੱਕੀ ਬਾਈ ਦਾ ਵਾਧੂ ਮਿਲ ਜਾਂਦੇ ਆ ਇਹ, ਇਹ ਨਹੀਂ ਸਾਲਾ ਮਿਲਦਾ।
ਹੂੰ। ਤੇਈ ਨਹੀਂ ਮਿਲਦਾ, ਜਮਾ ਲਾਸਟ ਨਿਕਲਿਆ ਹੋਇਆ ਇਹ।
ਹੂੰ, ਹਾਂ, ਲਾਸਟ ਵਾਲੇ ਪੀਸ ਹੀ ਨੇ, ਦੋ ਪੀਸ ਨੇ ਆਪਣੇ ਕੋਲ, ਇੱਕ ਬਾਹਰੇ ਖੜਾ।
ਅੱਛਾ, ਉਹਦੇ ਜਮਾ ਸੀਲਡ ਪਿਆ। ਥ੍ਰੀ ਸਪੀਡ ਚ ਆ ਬਈ, ਪਾਵਰ ਸਟੀਅਰਿੰਗ, ਡਬਲ ਡਿਸਟ੍ਰੀਬਿਊਟਰ।
ਮਿਊਜ਼ਿਕ ਮਾਜ਼ਿਕ ਸਿਸਟਮ ਸਾਰਾ ਕੁਛ, ਐ ਨਹੀਂ ਹੈਗਾ ਵੀ ਉਹੀ ਲੱਗਿਆ ਵਾ ਕਿਸੇ ਦਾ, ਫੁੱਲ ਪੂਰਾ ਵਧੀਆ ਮਿਊਜ਼ਿਕ ਸਿਸਟਮ ਲੱਗਿਆ ਹੋਇਆ।
ਹਾਂ, ਧਰਮੇ ਆਹੀ ਰੀਝ ਹੁੰਦੀ ਆ, ਅਗਲਾ ਕਹਿੰਦਾ ਯਾਰ ਕਨੋਪੀ ਲਵਾਵਾਂਗੇ, ਡੈਕ ਲਵਾਵਾਂਗੇ, ਕੱਲਾ ਇਹਦੇ ਘੋੜਾ ਬੰਪਰ ਲਵਾਉਣ ਵਾਲਾ, ਬਸ ਆਹ ਕਮੀਆਂ, ਹੋਰ ਇਹ ਚ ਕੋਈ ਕਮੀ ਨਹੀਂ।
ਹਾਂ ਹਾਂ, ਕੋਈ ਕਮੀ ਨਹੀਂ ਕਿਸੇ ਪਾਸਿਓਂ। ਬਾਹ ਕੇ ਲੈ ਯਾਰ ਆਪਣੇ ਜਿੰਨੇ ਟਰੈਕਟਰ ਨੇ ਭੱਟੀ, ਅਗਲਾ ਆਪਣੇ ਨਾਲ ਸੌਦਾ ਕਰਕੇ ਬਾਹਲੇ।
ਇਹ ਹਾਂ ਹਾਂਜੀ। ਚੱਲਿਆ ਕਿੰਨਾ ਕੁ ਹੋਇਆ ਜਦ ਇਹ?
ਇਹ ਚੱਲਿਆ ਹੋਇਆ ਹੈਗਾ ਚਾਰ ਸੌ ਘੰਟਾ।
ਚਾਰ ਸੌ ਘੰਟਾ। ਓਕੇ, ਨੰਬਰ ਪੰਜਾਬ ਹੈ ਇਹਦਾ?
ਪੰਜਾਬ ਪੰਜਾਬ ਪੰਜਾਬ।
ਤੇ ਜਿਹੜਾ ਰੇਟ ਇਹ ਤਾਂ ਫਿਰ ਮੌਕੇ ਤੇ ਜਿਹੜਾ ਆਹ ਖੜਾ ਇੱਧਰਲੇ ਪਾਸੇ ਤਰਵੰਜਾ।
ਮੌਕੇ ਦੀ ਕਰ ਲਾਂਗੇ ਭੱਟੀ। ਇਹ ਗੇਅਰ ਪ੍ਰੋ ਆ ਗਿਆ ਤਰਵੰਜਾ ਦਸ, ਦੋ ਹਜ਼ਾਰ ਇੱਕੀ ਮਾਡਲ ਆ।
ਹੂੰ, ਠੀਕ ਹੈ।
ਇਹ ਵੀ ਟਰੈਕਟਰ ਰੀਜਨਲ ਵਾਲਾ, ਫੁੱਲ ਡਿਮਾਂਡ ਵਾਲਾ।
ਇਹ ਕਿੰਨਾ ਕੁ ਚੱਲ ਗਿਆ ਹੁਣ?
ਇਹ ਦੇਖਣ ਵਾਲਾ, ਇੱਕ ਮਿੰਟ ਯਾਰ। ਇਹ ਦੋ ਹਜ਼ਾਰ ਵੀਹ ਮਾਡਲ ਆ।
ਹੂੰ ਫੋਰ ਵੀਲ ਡਰਾਈਵ।
ਇਹ ਫੋਰ ਵੀਲ ਆ। ਇਹ ਆਲੂਆਂ ਦੇ ਕੰਮ ਨੂੰ ਬਹੁਤ ਜ਼ਿਆਦਾ ਚੰਗਾ ਗਾ।
ਠੀਕ ਹੈ।
ਇਹਦੀ ਬਹੁਤ ਡਿਮਾਂਡ ਆ ਗਈ।
ਚੌਦਾਂ ਦੇ ਟਾਇਰਾਂ ਚ ਨਾ ਇਹ?
ਇਹ ਚੌਦਾਂ ਦੇ ਟਾਇਰਾਂ 'ਚ ਹੁੰਦਾ ਗਾ।
ਓਕੇ, ਤੇ ਇਹਦਾ ਨੰਬਰ ਕਿੱਥੋਂ ਦਾ?
ਇਹ ਵੀਹ ਮਾਡਲ ਆ ਪੱਟੀ, ਇਹਦੇ ਨਾਲ ਦੇ ਟਾਇਰ ਨੇ ਇੰਨੇ।
ਹਾਂ। ਅੱਛਾ, ਨਾਲ ਦੇ ਟਾਇਰ ਨੇ।
ਵੀਹ ਮਾਡਲ ਦੇ ਚੌਕੜਾ ਨਾਲ ਦਾ ਗਾ, ਆਪਾਂ ਗਾਰੰਟੀ ਆ ਵੀ ਟਾਇਰ ਨਾਲ ਦੇ ਆ ਵੀਹ ਮਾਡਲ ਦੇ। ਇੰਨੇ ਟਾਇਰ ਆ।
ਇਹ 'ਚ ਫੀਚਰ
ਨੱਬੇ ਪਚਾਨਵੇਂ ਪੈਸੇ ਟਾਇਰ ਨਾਲ ਦੇ ਇਹਦੇ।
ਫੀਚਰ ਕਿਹੜੇ ਕਿਹੜੇ ਨੇ ਇਹ 'ਚ?
ਇਹ ਫੋਰ ਵੀਲ ਆ ਗਏ, ਹੁੰਦਾ ਤਾਂ ਆਹ ਟੂ ਸਪੀਡ ਹੀ ਹੈਗਾ।
ਅੱਛਾ,
ਵੈਸੇ ਜ਼ਿਆਦੇ ਆਲੂਆਂ ਦੇ ਕੰਮ ਨੂੰ ਆਉਂਦਾ, ਆਲੂ ਪਟਾਈ ਕਰਨ ਨੂੰ।
ਅੱਛਾ।
ਉਹਦੇ ਕੰਮ ਨੂੰ ਵੱਧ ਆਉਂਦਾ ਇਹ।
ਠੀਕ ਆ। ਕਿੰਨਾ ਚੱਲ ਗਿਆ ਇਹ?
ਇਹ ਬਾਰਾਂ ਸੌ ਘੰਟਾ, ਸਾਢੇ ਬਾਰਾਂ ਸੌ ਘੰਟਾ ਚੱਲਦਾ।
ਸਾਢੇ ਬਾਰਾਂ ਸੌ ਘੰਟਾ।
ਹਾਂ, ਜਮਾ ਨਾਲ ਦੇ ਟਾਇਰ ਨੇ ਵੀਹ ਮਾਡਲ ਦੇ।
ਓਕੇ।
ਜਿਹੜਾ ਆ ਇੱਕੀ ਮਾਡਲ ਆ ਗਿਆ ਛਪੰਜਾ ਵੀ।
ਹੂੰ ਮਾਡਲ ਇੱਕੀ।
ਇਹ ਹਰਿਆਣਾ ਨੰਬਰ ਆ। ਹਾਂ, ਇਹ ਹਰਿਆਣਾ ਨੰਬਰ।
ਅੱਛਾ, ਚਾਰ ਨੰਬਰ ਆ।
ਇਹ ਵੀ ਟਰੈਕਟਰ ਬਹੁਤ ਵਧੀਆ ਹੈਗਾ।
ਐਨਸੂ ਦਵਾ ਦਾਂਗੇ ਆਪਾਂ?
ਹਾਂ ਹਾਂ, ਦਬਾ ਕੇ ਉਹਦਾ ਆਪਣਾ ਪੰਜਾਬ ਨੰਬਰ ਤੱਕ ਗਾਰੰਟੀ ਲਵਾ ਕੇ ਦੇਵਾਂਗੇ ਮਹੀਨੇ ਦੇ ਵਿੱਚ ਵਿੱਚ।
ਓਕੇ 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 ਇਹ ਕਿੰਨਾ ਕੁ ਚੱਲਿਆ ਹੋਇਆ ਹੂੰ?
ਇਹ ਚੱਲਿਆ ਹੋਇਆ ਗਿਆਰਾਂ ਬਾਰਾਂ ਸੌ ਘੰਟਾ।
ਗਿਆਰਾਂ ਬਾਰਾਂ ਸੌ। ਜਿਹੜਾ ਇੱਧਰਲੇ ਪਾਸੇ ਖੜਾ ਆ?
ਇਹ ਵੀ ਦੋ ਹਜ਼ਾਰ ਇੱਕੀ ਮਾਡਲ ਆ।
ਹੂੰ
ਇਹ ਫੋਰ ਵੀਲ ਆ ਗਿਆ।
ਹਾਂ।
ਇਹ ਵੀ ਬਹੁਤ ਡਿਮਾਂਡ ਵਾਲਾ ਟਰੈਕਟਰ ਆ।
ਇਹ ਇਹ ਓਕੇ, ਇਹ ਕਿੰਨਾ ਕੁ ਚੱਲ ਗਿਆ ਉਹ?
ਇਹ ਚੱਲ ਗਿਆ ਅੱਠ ਸੌ ਘੰਟਾ।
ਅੱਠ ਸੌ ਘੰਟਾ। ਤੇ ਜਿਹੜਾ ਆ ਖੜਾ ਇੱਧਰਲੇ ਪਾਸੇ ਬਈ?
ਇਹ ਦੋ ਹਜ਼ਾਰ ਵੀਹ ਮਾਡਲ ਆ, ਫਸਟ ਪਾਰਟੀ ਦਾ ਟਰੈਕਟਰ ਆ, ਪੰਜਾਬ ਨੰਬਰ ਦਾ। ਇਹ ਵੀ ਛਪੰਜਾ ਵੀਹ ਆ।
ਅੱਛਾ।
ਉਹ ਡੈਕ ਲੱਗਿਆ ਹੋਇਆ ਇਹਦੇ, ਮਿਊਜ਼ਿਕ ਸਿਸਟਮ, ਧੱਕੇ ਵਾਲਾ ਬੰਪਰ।
ਠੀਕ ਹੈ।
ਕੰਡੀਸ਼ਨ ਦਾ ਸਾਰਾ ਰੀਜਨ ਵਾਲਾ।
ਹੂੰ ਚੱਲ ਚੱਲ ਵੀ ਤਾਂ ਪੂਰਾ ਓਕੇ ਆ।
ਪੂਰਾ ਬਾਹ ਕੇ ਯਾਰ ਬਈ, ਗਾਰੰਟੀ ਆਪਣੀ, ਬਾਹ ਕੇ ਲੈ ਜਿਓ।
ਠੀਕ ਆ। ਤੇ ਰੇਟ ਮਿੱਤਰੋ, ਤੁਸੀਂ ਮੌਕੇ ਤੇ ਨਾ ਬਾਈ ਹੋਰਾਂ ਨਾਲ ਸੰਪਰਕ ਕਰਿਓ, ਤੁਹਾਨੂੰ ਜਿਹੜੇ ਵੀ ਟਰੈਕਟਰ ਦਾ ਰੇਟ ਪੁੱਛਣਾ ਇਹ ਦੱਸ ਦੇਣਗੇ। ਤੇ ਬਾਕੀ ਲੋਨ ਕਰਵਾ ਦਿੰਦੇ ਹੁੰਦੇ ਆ ਨਾ?
ਲੋਨ ਵੀ ਕਰਵਾ ਦਾਂਗੇ। ਕੋਈ ਮੁੜ ਕੇ ਦਿੱਕਤ ਆਉਂਦੀ ਆ ਕਾਪੀ ਨਾ ਕਰਨ 'ਚ, ਜਿਵੇਂ ਕਿ ਨਾ ਕਰਨੀ ਨਹੀਂ ਕਰਾਉਂਦਾ, ਉਹ ਵੀ ਆਪਣੀ ਫੁੱਲ ਗਾਰੰਟੀ ਆ।
ਠੀਕ ਆ।
ਸਾਰੀ ਗਾਰੰਟੀ ਹੈਗੀ।
ਹਰ ਇੱਕ ਪ੍ਰਕਾਰ ਦੀ ਗਾਰੰਟੀ ਹੈ।
ਹਾਂ।
ਠੀਕ ਹੈ। ਤੇ ਮੈਨੂੰ ਇਹ ਦੱਸਿਓ, ਕੋਈ ਟਰੈਕਟਰ ਦਾ ਵਿੱਚ ਕੱਟ ਲਓਗੇ ਜੇ ਕਿਸੇ ਸੱਜਣ
ਹਾਂ, ਟਰੈਕਟਰ ਵਿੱਚ ਕੱਟ ਲਾਂਗੇ ਜਾਇਜ਼ ਰੇਟ ਤੇ, ਜਿਹੜੇ ਰੇਟ ਤੇ ਹੋਊਗਾ।
ਹਾਂ।
ਇਹ ਨਹੀਂ ਹੋਊਗਾ ਵੀ ਅਗਲੇ ਤੇ ਵੱਧ ਰੇਟ ਲਾਤਾ ਤੇ ਆਪਾਂ ਆਪਣੇ ਵਾਲੇ ਨੂੰ ਇਧਰੋਂ ਪੰਜਾਹ ਹਜ਼ਾਰ ਚੱਕਦਾ ਉਧਰੋਂ, ਉਹ ਨਹੀਂ।
ਹਾਂ
ਜਿੰਨੇ ਦਾ ਟਰੈਕਟਰ ਅਗਲੇ ਦਾ ਉਹਨੇ ਦਾ ਕੱਟਾਂਗੇ, ਜਿੰਨੇ ਦਾ ਆਪਣਾ ਹੋਊ ਆਪਾਂ ਉਹਨੇ ਦਾ ਹੀ ਦਵਾਂਗੇ।
ਹਾਂ, ਗੱਲ ਇਹ ਵੀ ਹੁੰਦੀ ਹੈ, ਜਿੰਨੇ ਇਹਨਾਂ ਨੇ ਪੈਸੇ ਲਾਤੇ, ਜੇ ਉਹਨੇ ਦਾ ਤੁਸੀਂ ਉਰੇ ਨਹੀਂ ਕਟਾਉਣਾ, ਤੁਸੀਂ ਵੱਧ ਵਿਕਦਾ ਬਾਹਰ ਵੀ ਵੇਚ ਇੱਕ ਮਹੀਨਾ,
ਸਾਨੂੰ ਇੱਕ ਮਹੀਨਾ ਮਹੀਨਾ ਦਵਾਂਗੇ, ਵੱਧ ਵੇਚ ਕੇ ਸਾਨੂੰ ਉਨੇ ਰੁਪਏ ਦੇ ਦੇਣ ਜਿੰਨੇ ਸਾਡੇ ਕੋਈ ਵੀ ਟਰੈਕਟਰ ਆ।
ਜਿੰਨੇ ਦਾ ਲਾਉਣਗੇ। ਓਕੇ, ਜਿਹੜਾ ਆਹ ਖੜਾ ਅਰਜਨ, ਇਹ ਕਿੰਨਾ ਮਾਡਲ ਹੈ?
ਇਹ ਆ ਗਿਆ ਦੋ ਹਜ਼ਾਰ ਨੌ ਮਾਡਲ, ਸੈਂਟਰ ਗੇਅਰ।
ਨੌ ਮਾਡਲ, ਸੈਂਟਰ ਗੇਅਰ।
ਹਾਂ।
ਓਕੇ।
ਕੰਡੀਸ਼ਨ ਤੇਰੇ ਸਾਹਮਣੇ ਆ, ਤੂੰ ਦੇਖ ਲਾ ਹੁਣ।
ਹੂੰ।
ਤੂੰ ਵੀ ਰੋਜ਼ ਹੀ ਫਿਰਦਾ, ਤੈਨੂੰ ਪਰਖ ਤਾਂ ਆਈ ਜਾਂਦੀ ਹੈ ਚੀਜ਼ ਦੀ।
ਨਹੀਂ, ਪਰਖ ਤਾਂ ਆ ਜਾਂਦੀ ਹੈ, ਇਹ ਤਾਂ ਗੱਲ ਹੈਗੀ ਆ।
ਇਹਦਾ ਡਿੱਕ ਡੁੱਕ ਸਾਰਾ ਕੁਛ ਐਨ ਪ੍ਰੋਪਰ ਚੱਲਦਾ।
ਹੂੰ
ਇਹਦੇ ਟਚਿੰਗ ਹੋਈ ਵੀ ਆ ਮਾੜੀ ਮੋਟੀ।
ਠੀਕ ਹੈ।
ਐ ਨਹੀਂ ਹੈ ਕਿ ਮਾੜੀ ਮੋਟੀ ਨਾਰਮਲ ਟਚਿੰਗ ਹੋਈ ਵੀ ਆ।
ਹੂੰ।
ਬਾਕੀ ਆ ਸੋ ਮਰਗੈਟਾਂ ਦਾ ਸਾਰਾ ਟਰੈਕਟਰ ਰੀਜਨ।
ਇਹ ਪਾਰਟੀ ਕਿੰਨੀ ਦੇ ਨਾਮ ਹੋਏ?
ਇਹ ਬਰਨਾਲਾ ਨੰਬਰ ਆ, ਦੂਜੇ ਨਾਗਾ।
ਦੂਜੇ ਥਾਵੇਂ ਨਾਮ ਹੈ। ਕੀ ਕੀ ਮੰਗਦੇ ਹੋ ਇਹਦਾ?
ਇਹਦਾ ਤਿੰਨ ਲੱਖ ਤੇ ਸਾਢੇ ਤਿੰਨ ਲੱਖ ਰੁਪਈਆ।
ਤਿੰਨ ਲੱਖ ਤੇ ਸਾਢੇ ਤਿੰਨ ਕੀ ਬਣ ਗਿਆ? ਤੂੰ ਰੇਟ ਦੱਸ ਵੀ ਤਿੰਨ ਲੱਖ ਇੰਨੇ ਮੰਗਦੇ ਆ।
ਪਹਿਲਾਂ ਵੱਧ ਕਹਿਣ ਲੱਗਿਆ ਸੀ, ਮੈਂ ਕਿਹਾ ਚੱਲ ਡਿਸਕਾਊਂਟ
ਹੁਣ ਜਾਂ ਤਾਂ ਤਿੰਨ ਲੱਖ ਚਾਲੀ ਹਜ਼ਾਰ ਹੀ ਕਹਿ ਦਿੰਦਾ।
ਚਾਲੀ ਕਹਦੇ ਚੱਲ।
ਹਾਂ ਹਾਂ, ਤਿੰਨ ਲੱਖ ਤੇ ਚਾਲੀ ਹਜ਼ਾਰ ਹੋ ਗਿਆ। ਤੇ ਜਿਹੜਾ ਆ ਖੜਾ ਵੀ ਇਧਰਲੇ ਪਾਸੇ?
ਇਹ ਵੀ ਤੇਈ ਮਾਡਲ ਆ ਗਿਆ।
ਅਸੀਂ ਇਹ ਵੀ ਤੇਈ ਮਾਡਲ ਜਿਹੜਾ ਅੰਦਰ ਕਹਿੰਦੇ ਸੀਗੇ। ਇਹ ਕਿੰਨਾ ਚੱਲਿਆ ਹੋਇਆ?
ਹੂੰ ਇਹ ਚੱਲਿਆ ਪਿਆ ਸਾਢੇ ਪੰਜ ਸੌ ਘੰਟਾ, ਛੇ ਸੌ ਹੂੰ
ਤਿੰਨ ਸਪੀਡ ਹੈ ਇਹ। ਸਾਢੇ ਪੰਜ ਸੌ ਘੰਟਾ। ਇਹਦਾ ਰੇਟ ਦੱਸ ਯਾਰ ਟਰੈਕਟਰ ਦਾ।
ਇਹਦਾ ਰੇਟ ਇਹਦਾ ਰੇਟ ਸੱਤ ਪਚੱਤਰ ਆ।
ਹਾਂ, ਸੱਤ ਲੱਖ ਤੇ ਪਝੱਤਰ ਹਜ਼ਾਰ।
ਬਾਕੀ ਮੌਕੇ ਤੇ ਕਰ ਦਾਂਗੇ ਮਾਨ ਤਾਨ, ਕੋਈ ਗੱਲ ਨਹੀਂ।
ਹਾਂ, ਮੈਂ ਕਰਦਾ ਹੈ, ਸਾਢੇ ਸੱਤ ਦਾ ਹੋਊਗਾ ਯਾਰ।
ਕਰ ਲਾ ਤੂੰ, ਬਾਹਲਾ ਨਾ ਕਰੀ,
ਠੀਕ ਆ, ਆਜੋ।
ਚੱਲ ਦੇ ਦਾਂਗੇ ਸਾਢੇ ਸੱਤ ਲੱਖ ਦਾ।
ਤੇ ਜਿਹੜਾ ਆ ਖੜਾ ਅਰਜਨ
ਇਹ ਬਾਈ ਮਾਡਲ ਆ ਗਿਆ,
ਦੋ ਹਜ਼ਾਰ ਬਾਈ ਮਾਡਲ।
ਇਹ ਵੀ ਮੈਕੋ ਪੰਪ ਵਾਲਾ ਆ ਗਿਆ, ਸੱਠ ਐਚ ਪੀ ਵਾਲਾ ਆ ਗਿਆ।
ਹੂੰ ਇਹ ਤਾਂ ਸਾਈਡ ਗੇਅਰ ਆ।
ਇਹ ਸਾਈਡ ਗੇਅਰ ਹੈਗਾ,
ਓਕੇ।
ਫਸਟ ਪਾਰਟੀ ਦਾ ਟਰੈਕਟਰ ਇਹ।
ਹਾਂ, ਕਿੰਨੇ ਚ ਬਣ ਜੂ?
ਇਹ ਦਵਾਂਗੇ ਛੇ ਪਚੱਤਰ ਦਾ।
ਛੇ ਲੱਖ ਪਝੱਤਰ ਹਜ਼ਾਰ ਦਾ। ਜਿਹੜੇ ਆ ਖੜੇ ਨੇ ਨੌ ਸੌ ਤਰੇਹਠ,
ਇਹ ਦੋ ਹਜ਼ਾਰ ਵੀਹ ਮਾਡਲ ਆ ਗਿਆ, ਇਹ ਵੀ ਫਸਟ ਪਾਰਟੀ ਦਾ ਟਰੈਕਟਰ ਆ।
ਦੋ ਹਜ਼ਾਰ ਵੀਹ ਮਾਡਲ ਆ ਇਹ। ਹਾਂ, ਕਿੰਨਾ ਕੁ ਚੱਲਿਆ ਹੋਇਆ ਇਹ?
ਇਹ ਚੱਲਿਆ ਹੋਇਆ ਹੈਗਾ ਗਿਆਰਾਂ ਸਾਢੇ ਗਿਆਰਾਂ ਸੌ ਘੰਟਾ।
ਗਿਆਰਾਂ ਸਾਢੇ ਗਿਆਰਾਂ ਸੌ ਘੰਟਾ। ਜਿਹੜਾ ਆ ਖੜਾ,
ਇਹ ਦੋ ਹਜ਼ਾਰ ਗਿਆਰਾਂ ਮਾਡਲ ਏਸ ਆ ਗਿਆ,
ਹੂੰ ਇਹਦਾ ਕੀ ਮੰਗਦੇ ਹੋ?
ਇਹਦਾ ਢਾਈ ਲੱਖ ਰੁਪਈਆ।
ਦੋ ਹਜ਼ਾਰ ਗਿਆਰਾਂ ਮਾਡਲ ਦਾ ਚਾਰ ਸੌ ਪੰਜਾਹ ਦਾ,
ਇਹ ਦੇ ਦਾਂਗੇ ਆਪਾਂ ਨੈਟ ਫਿੱਟ ਸਵਾ ਕੁ ਦੋ ਲੱਖ ਦਾ।
ਸਵਾ ਦੋ ਲੱਖ ਦਾ। ਓਕੇ।
ਆਹ ਦੋ ਹਜ਼ਾਰ ਦੋ ਮਾਡਲ ਆ ਗਿਆ ਫਾਰਮ ਟਰੈਕ,
ਹਾਂ ਹਾਂ, ਇਹਦਾ ਕੀ ਮੰਗਦੇ ਹੋ?
ਇਹਦਾ ਸਵਾ ਦੋ ਲੱਖ ਰੁਪਈਆ।
ਜਿਹੜਾ ਆ ਖੜਾ ਸੋਨਾਲੀਕਾ ਡੀ I ਸੱਠ।
ਇਹ ਐਮ ਐਮ ਸੁਪਰ ਆ ਗਿਆ, ਤੇਰਾਂ ਮਾਡਲ ਆ, ਪਾਵਰ ਸਟੀਅਰਿੰਗ ਆ, ਤਿੰਨ ਸਿਲੰਡਰ ਚ ਹੁੰਦਾ ਭੱਟੀ ਇਹ।
ਹਾਂ, ਓਕੇ।
ਤੇਲ ਬ੍ਰੇਕਾਂ, ਡਿਸਟ੍ਰੀਬਿਊਟਰ ਵੀ ਹੈਗਾ ਇਹਦੇ, ਸਾਰੇ ਫਿਊਚਰ ਨੇ।
ਹੂੰ ਹੂੰ
ਮੈਂ ਤੇਲ ਖਰਚਾ ਬਹੁਤ ਘੱਟ ਹੈਗਾ।
ਅੱਛਾ।
ਆਹ ਦੂਜਾ ਆ ਗਿਆ ਚਾਰ ਸਿਲੰਡਰ, ਇਹ ਤਿੰਨ ਸਿਲੰਡਰ।
ਹੂੰ
ਇਹਦੇ ਪਿਛਲੇ ਟਾਇਰ ਜਮਾ ਨਵੇਂ ਆ।
ਹਾਂ, ਇਹ ਚੌਦਾਂ ਟਾਇਰਾਂ 'ਚ, ਸੋਲਾਂ ਦੇ ਟਾਇਰਾਂ 'ਚ ਹੈ।
ਇਹ ਸਾਢੇ ਤਿੰਨ ਲੱਖ ਦਾ ਦੇ ਦਾਂਗੇ ਆਪਾਂ।
ਇਹ ਸਾਢੇ ਤਿੰਨ ਲੱਖ ਦਾ।
ਹਾਂ, ਟਰੈਕਟਰ ਰੀਜਨਲ ਹੈਗਾ, ਫਸਟ ਪਾਰਟੀ ਦਾ ਗਾ।
ਓਕੇ, ਮਾਡਲ ਕਿੰਨਾ ਦੱਸਿਆ ਸੀ? ਤੇਰਾਂ। ਜਿਹੜਾ ਆ ਖੜਾ ਇਹ ਕਿੰਨਾ ਮਾਡਲ ਹੈ?
ਇਹ ਵੀ ਦੋ ਹਜ਼ਾਰ ਤੇਰਾਂ ਹੀ ਮਾਡਲ ਆ।
ਅੱਛਾ, ਇਹ ਵੀ ਤੇਰਾਂ ਹੀ ਆ।
ਇਹ ਚਾਰ ਸਿਲੰਡਰ ਆ ਗਿਆ।
ਹਾਂ, ਚਾਰ ਸਿਲੰਡਰ ਸੋਲਾਂ ਦੇ ਟਾਇਰਾਂ 'ਚ ਹੈ। ਇਹਦੀ ਕੀ ਡਿਮਾਂਡ ਹੈ?
ਇਹਦੀ ਹੈਗੀ ਆ ਚਾਰ ਲੱਖ ਤੇ ਦਸ ਹਜ਼ਾਰ ਰੁਪਈਆ।
ਚਾਰ ਲੱਖ ਤੇ ਦਸ ਹਜ਼ਾਰ। ਓਕੇ, ਹੋਰ ਤੇਰੇ ਕੋਲ ਟਰੈਕਟਰ ਦਿਖਾਉਣਾ?
ਨਹੀਂ, ਹੋਰ ਹਲੇ ਲਾਉਣੇ ਹੈਗੇ।
ਤੇ ਲੈ ਮਿੱਤਰੋ ਆਜੋ, ਆਹ ਲੋਕੇਸ਼ਨ ਦੱਸ ਜਾਂਦੇ ਆਪਾਂ ਕਿੱਥੇ ਖੜੇ ਆ ਇਸ ਟਾਈਮ।
ਇਹ ਆਪਾਂ ਆਪਣਾ ਬਾਈਪਾਸ ਪਰੇ ਲੁਧਿਆਣਾ ਰੋਡ ਆ ਗਿਆ ਵੱਡਾ।
ਇਹ ਲੁਧਿਆਣਾ ਰੋਡ ਤੇ ਜਾ ਚੜਦਾ ਰਸਤਾ, ਇੱਧਰ ਬਾਜ਼ਾਰ ਹੈ।
ਹਾਂ, ਇਹ ਲੁਧਿਆਣਾ ਰੋਡ ਤੇ ਜਾ ਚੜਦਾ, ਇੱਧਰ ਮੇਨ ਬਾਜ਼ਾਰ ਆ ਬਰਨਾਲੇ ਦਾ। ਇਹ ਸੰਧੂ ਪੱਤੀ ਰੋਡ ਵੱਜਦਾ, ਉਹ ਲਵੇ ਸੁਵਿਧਾ ਕੇਂਦਰ ਆ ਗਿਆ, ਵਾਟਰ ਬਾਕਸ ਆ ਗਿਆ।
ਹਾਂ, ਵਾਟਰ ਬਾਕਸ ਆ ਗਿਆ ਹਨਾ।
ਹੂੰ।
ਤੇ ਲੈ ਮਿੱਤਰੋ, ਨੰਬਰ ਕੈਪਸ਼ਨ ਦੇ ਵਿੱਚ ਲਿਖਿਆ ਪਿਆ, ਲਾਓ ਕਰਾਂ ਫੋਨ ਜਾਂਦੇ ਨੂੰ ਕੋਈ ਵੀ ਟਰੈਕਟਰ ਤੁਹਾਡੇ ਪਸੰਦ ਆਉਂਦਾ।